ਕੋਡੀ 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 ਗੱਲ ਕਰਨੀ ਤੇਰੇ ਨਾਲ ਇੱਕ ਜ਼ਰੂਰੀ ਮੇਰੇ ਵੀਰ ਸਾਰੇ ਹੁਣ ਤੁਹਾਨੂੰ ਪਤਾ ਜਿਵੇਂ ਮੈਂ ਪਿਛੇ ਵੀਡੀਓ ਪਾਈ ਹੜੀ ਆ ਪਿਛਲੇ ਇਸ ਤੋਂ ਪਹਿਲਾਂ ਵਲੌਗ ਪਾਇਆ ਸੀ ਉਹਦੇ ਵਿੱਚ ਆਪਾਂ ਕਿਹਾ ਵੀ ਆਪਾਂ ਨਵੇਂ ਮੁੰਡੇ ਰਲਾ ਰਹੇ ਆਂ ਇੰਡੀਆ ਜਾ ਕੇ ਆਪਾਂ ਨਵੀਂ ਟੀਮ ਤਿਆਰ ਕਰ ਰਹੇ ਆਂ ਵੀ ਪੰਜ ਸੱਤ ਮੁੰਡੇ ਆਪਾਂ ਨਵੇਂ ਰਲਾਉਣੇ ਆਂ ਆਪਣੀ ਟੀਮ ਦੇ ਵਿੱਚ ਖੜਾਉਣੇ ਆਂ ਤੇ ਕਈ ਮੇਰੇ ਵੀਰ ਇਸ ਨੂੰ ਗਲਤ ਸਮਝ ਲਾ ਪਿਆ ਤੇ ਕਈਆਂ ਮੇਰੇ ਵੀਰ ਹੁਣ ਕਿਸੇ ਨੂੰ ਕਿ ਲੋ ਆਪ ਆਪਣੀ ਸੋਚ ਨਹੀਂ ਸਰਦੀ ਕਿਸੇ ਨੂੰ ਕੀ ਕਹਿ ਸਕਦੇ ਆ ਤੇ ਮੇਰੇ ਵੀਰ ਕਈ ਕਹਿ ਰਹੇ ਵੀ ਇਹਨੇ ਵੀ ਜਦੋਂ ਮੈਂ ਇਹ ਵੀਡੀਓ ਪਾਈ ਪਲੇਅਰ ਨਵੇਂ ਲਾਉਣ ਬਾਰੇ ਤੇ ਵਿੱਚ ਕਈ ਮੇਰੇ ਵੀ ਕਮੈਂਟ ਕਰ ਰਹੇ ਆ ਇੱਕ ਨੇ ਕਮੈਂਟ ਕੀਤਾ ਵੀ ਹੁਣ ਕਿਹੜੀ ਟੀਮ ਦੇ ਪਲੇਅਰ ਪਾੜਦੇ ਆ ਤੇ ਮੇਰਾ ਭਰਾ ਇਦਾਂ ਕੋਈ ਕਿਸੇ ਦੇ ਕਹਿੰਦੇ ਇਦਾਂ ਦਾ ਨਹੀਂ ਹੁੰਦਾ ਤੇ ਨਾ ਹੀ ਕੋਈ ਟੀਮ ਪਾਰ ਸਕਦਾ ਤੇ ਨਾ ਹੀ ਕਿਸੇ ਦੇ ਕਹਿੰਦੇ ਕੋਈ ਟੀਮ ਛੱਡ ਕੇ ਦੂਜੀ ਟੀਮ 'ਚ ਆਉਂਦਾ ਹੁੰਦਾ ਜਿੱ ਨਜ਼ਰ ਉਹਦਾ ਆਉਂਦਾ ਮੰਨਣਾ ਹੋਵੇ ਕਿਸੇ ਦੇ ਕਹਿੰਦੇ ਨਹੀਂ ਕੁਝ ਹੁੰਦਾ ਮੇਰਾ ਵੀਰ ਤੇ ਇਦਾਂ ਦੀ ਕੋਈ ਗੱਲ ਨਹੀਂ ਆ ਨਾ ਆਪਾਂ ਕਿਸੇ ਨੂੰ ਕਿਹਾ ਪ੍ਰੀਤ ਆਕਾਸ਼ ਦੇ ਕਿਸੇ ਨੂੰ ਵੀ ਕਿਹਾ ਹੋਵੇ ਵੀ ਸਾਰੇ ਅਨੇ ਗੱਲ ਕੋਈ ਵਿੱਚ ਕਮੈਂਟ ਕਰ ਲਾ ਪਏ ਕਈ ਵੀ ਵੀ ਹੁਣ ਵੀ ਮੈਨੂੰ ਇੱਕ ਦੇ ਕਮੈਂਟ ਕੀਤਾ ਵੀ ਫਰੰਦੀ ਬੋਰ ਦੀ ਟੀਮ ਤੂੰ ਪਾੜੀ ਆ ਮੈਂ ਦੱਸੋ ਵੀ ਹੁਣ ਮੈਂ ਉਹਨਾਂ ਨੂੰ ਕੀ ਜਵਾਬ ਦਵਾਂ ਮੇਰੇ ਵੀਰਾਂ ਨੂੰ ਉਹਨੇ ਕਿਹਾ ਵੀ ਤੂੰ ਫਰੰਦੀ ਬੋਰ ਦੀ ਟੀਮ ਤੂੰ ਪਾੜਤੀ ਆ ਵੀ ਪ੍ਰੀਤ ਆਕਾ ਤੇ ਭਰਾ ਜੀ ਇਦਾਂ ਦੀ ਕੋਈ ਗੱਲ ਨਹੀਂ ਆ ਤੇ ਅਜੇ ਤਾਈ ਕੋਈ ਸਾਬਤ ਕਰਦੇ ਵੀ ਆਪਾਂ ਉਹਨਾਂ ਨੂੰ ਕਿਹਾ ਹੋਇਆ ਤੁਸੀਂ ਗੋਪੀ ਭਾਉਂ ਦੀ ਟੀਮ ਛੱਡ ਕੇ ਸਾਡੇ ਨਾਲ ਆ ਜਾਓ ਉਹਨਾਂ ਦੀ ਆਪਸੀ ਗੱਲਬਾਤ ਹੋਈ ਹੈ ਮੈਨੂੰ ਨਹੀਂ ਪਤਾ ਕੀ ਹੋਈ ਹੈ ਨਾ ਆਪਾਂ ਕੋਈ ਇਹਦੇ ਬਾਰੇ ਗੱਲ ਕਰਨਾ ਚਾਹੁੰਦੇ ਆ ਇਹ ਉਹਨਾਂ ਦੀ ਆਪਦੀ ਮਰਜ਼ੀ ਆ ਉਹਨਾਂ ਟੀਮ ਬਣਾਈਆਂ ਨਾਲੇ ਉਹ ਮੇਰੇ ਨਾਲ ਨਹੀਂ ਭਰਾ ਜੀ ਖੇਡ ਰਹੇ ਮੈਂ ਹੁਣ ਫੇਰ ਤੁਹਾਨੂੰ ਕਲੀਅਰ ਕਰ ਦੇਣਾ ਚਾਹਣਾ ਵਾ ਵੀ ਆਪਣੇ ਨਾਲ ਨਹੀਂ ਉਹ ਖੇਡ ਰਹੇ ਉਹਨਾਂ ਆਪਣੀ ਟੀਮ ਬਣਾਈਆਂ ਸ਼ਾਇਦ ਬਾਬਾ ਲੱਧਾ ਜੀ ਕਬੱਡੀ ਕਲੱਬ ਭਾਈ ਲੱਧੂ ਦੇ ਨਾਂ ਤੇ ਟੀਮ ਬਣਾਈ ਉਹਨਾਂ ਆਪਣੀ ਸ਼ੂ ਮੈਂ ਜਿਹੜੀ ਖੇਡਣੀ ਉਹਨ ਵਦੂੜਾ ਆਕਾਸ਼ ਮਨਜੀਤ ਨਵੇਂ ਪਿੰਡ ਵਾਲਾ ਜੱਗਾ ਪੂਸਿਆਂ ਵਾਲਾ ਹੈ ਪੀ ਸਭਰਾ ਉਹ ਸਾਰਿਆਂ ਨੇ ਆਪਣੀ ਟੀਮ ਬਣਾਈਆਂ ਵੀਰ ਜੀ ਉਹ ਆਪਣੇ ਨਾਲ ਲਈਆਂ ਤੇ ਨਾਲ ਹੀ ਆਪਾਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਟੀਮ ਚ ਖੇਡੋ ਤੇ ਮੇਰੇ ਵੀਰ ਇਦਾਂ ਦੀਆਂ ਮੈਂ ਆਪਣੇ ਕੋਲੋਂ ਤੁੱਕੇ ਲਾ ਕੇ ਲਾਣਾ ਬਣਾਇਆ ਕਰੋ ਇਦਾਂ ਦੀ ਕੋਈ ਗੱਲ ਬਾਤ ਨਹੀਂ ਆਪਾਂ ਨੂੰ ਇਦਾਂ ਕਿਹਾ ਜਿਵੇਂ ਸਾਥ ਕਰਦੇ ਤੇ ਆਪਾਂ ਦੇ ਦੇਣਦਾਰ ਹੋਵਾਂਗੇ ਤੇ ਆਪਾਂ ਕਿਹੜੀ ਟੀਮ ਨਹੀਂ ਵੀ ਪਾੜਦੇ ਆਪਾਂ ਮੁੰਡੇ ਜੇ ਨਵੇਂ ਰਲਾਉ ਨੂੰ ਕਹਿਣਾ ਤਾਂ ਆਪਾਂ ਨਵੇਂ ਰਲਾਵਾਂਗੇ ਮੁੰਡੇ ਹੋਰ ਲਾਵਾਂਗੇ ਜਿਹੜੇ ਕਿਸੇ ਟੀਮ ਦੇ ਵਿੱਚ ਨਾਲ ਨਹੀਂ ਜੁੜੇ ਕਿਸੇ ਸੱਟ 'ਚ ਨਹੀਂ ਖੇਡਦੇ ਉਹ ਨਵੇਂ ਮੁੰਡਿਆਂ ਦੀ ਗੱਲ ਕੀਤੀ ਹੈ ਮੈਂ ਵੀ ਜਿਹੜੇ ਕਿਸੇ ਦੇ ਨਾਲ ਮਤਲਬ ਕਿਸੇ ਟੀਮ ਦੇ ਨਾਲ ਜੁੜੇ ਨਾ ਹੋਣ ਜਿਹਨਾਂ ਦੇ ਮੈਚ ਨਹੀਂ ਲੱਗਦੇ ਵੀ ਤਗੜੇ ਹੋਣ ਵਾਲੇ ਮੁੰਡੇ ਆ بڑے ਮੁੰਡੇ ਇਦਾਂ ਦੇ ਜਿਹੜੇ ਤਗੜੇ ਹੋਣ ਵਾਲੇ ਆ ਉਹਨਾਂ ਨੂੰ ਕੋਈ ਜਰੀਆ ਨਹੀਂ ਮਿਲਦਾ ਕੋਈ ਟੀਮ ਨਹੀਂ ਉਹਨਾਂ ਦੇ ਨਾਲ ਮਤਲਬ ਕਿਸ ਦਾ ਖੇਡ ਰਹੇ ਵੀ ਉਹਦੇ ਮੈਚ ਨਹੀਂ ਲੱਗਦੇ ਕਿ ਮੈਂ ਉਹ ਗੱਲ ਕੀਤੀ ਆ ਆਪਾਂ ਨਵੇਂ ਮੁੰਡੇ ਲਾ ਕੇ ਖੜਾਵਾਂਗੇ ਨਾ ਕਿ ਆਪਾਂ ਕਿਸੇ ਦੀ ਟੀਮ ਦੇ ਪਲੇਅਰ ਪਾੜ ਕੇ ਆਪਣੇ ਨਾਲ ਖੜਾਉਣੇ ਆ ਤੇ ਬਾਕੀ ਤੁਸੀਂ ਇੰਡੀਆ ਆ ਕੇ ਦੇਖ ਲੈਣਾ ਸਾਰਾ ਆਪਾਂ ਆਪਣੇ ਮੁੰਡੇ ਆ ਤਿਆਰ ਕਰਾਂਗੇ ਵਧੀਆ ਨਵੇਂ ਤੇ ਇੱਕ ਆਪਣੇ ਚਾਚਾ ਜੀ ਦਾ ਲੜਕਾ ਮੁੰਡਾ ਖੇਡ ਰਿਹਾ ਜੀਵਨ ਤੱਕ ਹੀ ਦੇਖਿਆ ਹੁੰਦਾ ਖੇਡਦਾ ਤੇ ਉਹ ਰੈਡਰ ਬੜੀ ਸੁਣੀ ਰੱਜਾ ਪਾ ਰਿਹਾ ਆਪਣੇ ਨਾਲ ਸ਼ੋਮੇਚਾ ਜੀ ਵੀ ਡੈਡੀ ਉਹਦੇ ਨਾਲ ਉੱਥੇ ਨਾ ਖੜਾਇਆ ਉਹਨੂੰ ਖੇਡਿਆ ਮੈਸਪਰ ਲਿੱਕੇ ਖੇਡਦਾ ਹੁਣ ਉਹਨੂੰ ਵੱਡੇ ਖੜਾਉਣ ਲੱਗੇ ਆ ਤੇ ਆਪਾਂ ਹੁਣ ਮੇਰਾ ਪੂਰਾ ਧਿਆਨ ਉਹਦੇ ਤੇ ਆ ਉਹਨੂੰ ਆਪਾਂ ਕੇਮ ਕਰਨਾ ਤਲੜੇ ਕਰਾਂਗੇ ਬੈਗਰੂ ਮੇਰ ਕਰੇ ਮੈਂ ਖੜਾਵਾਂਗੇ ਬਾਕੀ ਮਾਰਾ ਇਹਨੇ ਤੜੜੇ ਕਰਨਾ ਆਪਾਂ ਤੇ ਨਾ ਅਰਦੀ ਖੜੀ ਬੜੀ ਮਹੱਤਵ ਕਰ ਸਕਦੇ ਆ ਭਾਈ ਗੁਰੂ ਕਿਰਪਾ ਕਰੇ ਤੇ ਆਪਾਂ ਕਿਸੇ ਦੀ ਟੀਮ ਨਹੀਂ ਵੀ ਰਪਾਰਦੇ ਇਦਾਂ ਨਹੀਂ ਕੋਈ ਗੱਲ ਨੂੰ ਸੋਚੋ ਕੋਈ ਕਹਿੰਦਾ ਵੀ ਇਹਨੇ ਫਰੰਦੀ ਬਾਈ ਟੀਮ ਦੇ ਪਲੇਅਰ ਭਾਰਤੇ ਆ ਇਹਨੇ ਟੀਮ ਉਹਦੀ ਖਰਾਬ ਕਰਤੀ ਆ ਜਾਂ ਇਹਨੇ ਆਪਣੇ ਨਾਲ ਖੜਾਉਣੇ ਆ ਹੁਣ ਜਿਹੜੇ ਕਹਿ ਰਿਹਾ ਨਾ ਮੇਰੇ 5-7 ਪਲੇਅਰ ਵੀ ਇਹਦੇ ਨਾਲ ਆ ਕੇ ਖੇਡਣੇ ਆ ਵੀਰੋ ਨਾ ਫੇਰ ਕਲੀਅਰ ਕਰ ਦਿੰਦਾ ਵਾ ਉਹਨਾਂ ਆਪਣੀ ਟੀਮ ਬਣਾਈਆਂ ਆਪਣੀ ਬਾਬਾ ਲੱਧਾ ਜੀ ਕਬੱਡੀ ਕਲੱਬ ਭਾਈ ਲੱਦੂ ਤੇ ਉਹ ਇੱਕ ਕਈ ਵਾਰੀ ਇਦਾਂ ਹੋਈਦਾ ਵਾ ਜਿਵੇਂ ਵੀ ਜਦੋਂ ਆਪਣੀ ਟੀਮ ਤੋਂ ਸਾਈ ਨਾ ਹੋਵੇ ਜਿਵੇਂ ਹਰਤੋਂ ਵੀ ਲਾ ਲਓ ਚੋਲਾ ਸਾਹ ਤੋਂ ਸਾਈ ਨਹੀਂ ਆ ਤੇ ਜਾਂ ਕੋਈ ਨਾ ਪ੍ਰੀਜ਼ ਹੋਣਾ ਤਾਂ ਭਾਈ ਆ ਤੇ ਸਾਈ ਨਹੀਂ ਆ ਜਾਂ ਫਰੰਦੀ ਪੁੱਤ ਸਾਈ ਨਹੀਂ ਆ ਵੀ ਵੀ ਜਦੋਂ ਕਿ ਹੋ ਟੀਮਾਂ ਮੈਂ ਜਾਂਦਾ ਵੀ ਮੰਗੇ ਖੇਡ ਲਈਦਾ ਵਾ ਵੀ ਕਿਹੋ ਟੀਮ ਵੱਲੋਂ ਮੈਂ ਜੇ ਲਵਾ ਦੀਦਾ ਵਾ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹ ਪਲੇਅਰ ਆਪਾਂ ਆਪਣੇ ਨਾਰ ਲਾੜਿਆ ਵਾ ਵੀ ਜਾਂ ਉਹਦੇ ਨਾਲ ਖੇਡਣ ਲੱਗ ਗਏ ਆ ਵੀ ਇੰਗ ਦੀ ਕੋਈ ਗੱਲਬਾਤ ਨਹੀਂ ਹੁੰਦੀ ਜਦੋਂ ਫਰੀ ਹੋਈਦਾ ਫਿਰ ਕਿਸੇ ਨਾ ਕਿ ਟੀਮਾਂ ਮੰਵੀ ਖੇਡ ਦਿੰਦਾ ਵਾ ਉਹ ਵੀ ਸਾਡੇ ਨਾਲ ਖੇਡਣ ਦਿਆ ਮਵੀ ਉਹਨਾਂ ਦਾ ਮੈਚ ਖੜਾ ਦੀਦਾ ਜਿਹੜੀ ਕੋਈ ਵੀ ਏ ਵੀ ਕੋਈ ਗੱਲ ਨਹੀਂ ਵੀਰ ਆਪਾਂ ਨੇ ਟੀਮ ਪਾਰਦੇ ਕਿਸੇ ਦੀ ਨਹੀਂ ਤੇ ਤੁਸੀਂ ਟੈਨਸ਼ਨ ਨਾ ਲਾਓ ਮੇਰੇ ਵੀਰ ਇੰਨੀ ਪਰਵਾਹ ਨਾ ਕਰਿਆ ਕਰੋ ਮਹਾਰਾਜ ਕਿਰਪਾ ਰੱਖੇ ਐਸੀ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓ ਸਿੱਖ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸੇ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ ਧੰਨਵਾਦ ਜੀ